ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਅੱਜ ਦੀ ਸਾਡੀ ਸਾਖੀ ਹੈ ਬਲਖ ਬੁਖਾਰੇ ਦੇ ਕਾਬਲ ਜਾਣਾ। ਬਗਦਾਦ ਵਿੱਚ ਨਾਮਦਾਨ ਤੇ ਜੀ ਦਾਨ ਬਖਸ਼ ਕੇ ਰਿੱਧੀਆਂ ਸਿੱਧੀਆਂ ਦੇ ਮਾਲਕ ਬੀਬੀ ਨਾਨਕੀ ਜੀ ਦੇ ਵੀਰ ਜਗਤ ਗੁਰੂ ਜੀ ਨਹਿਰ ਸੁਏਜ ਦੇ ਇਲਾਕੇ ਵਿੱਚ ਉਪਦੇਸ਼ ਕਰਦੇ ਹੋਏ ਤਹਿਰਾਨ ਪੁੱਜ ਗਏ। ਥੋੜ੍ਹੇ ਦਿਨ ਤਹਿਰਾਨ ਰਹਿਣ ਪਿੱਛੋਂ ਉੱਤਰ ਪੂਰਬੀ ਮੁਸਲਮਾਨ ਦੇਸ਼ਾਂ ਵਿੱਚ ਆਏ। ਬਲਖ ਵਿੱਚ ਨਾਨਕ ਕਲੰਦਰ ਨਾਮੀ ਅਸਥਾਨ ਹੈ, ਜਿੱਥੇ ਗੁਰੂ ਜੀ ਬਿਰਾਜੇ ਤੇ ਸੱਤਿਆ ਧਰਮ ਦਾ ਉਪਦੇਸ਼ ਦਿੱਤਾ ਸੀ। ਪੁਰਾਤਨ ਗ੍ਰੰਥਾਂ ਅਨੁਸਾਰ ਬਲਖ ਸ਼ਹਿਰ ਰਾਜੇ ਬਲ ਦੀ ਯਾਦਗਾਰ ਹੈ। ਬਲ ਰਾਜਾ ਪ੍ਰਹਿਲਾਦ ਭਗਤ ਦਾ ਪੋਤਰਾ ਸੀ। ਬਲਖ ਵਿੱਚ ਇੱਕ ਗੁਫਾ ਹੈ ਜੋ 1500 ਗਜ ਚੌੜੀ ਤੇ 45 ਗਜ ਲੰਮੀ ਹੈ। ਆਖਦੇ ਨੇ ਜਿਸ ਥਾਂ ਤੇ ਪ੍ਰਮਾਤਮਾ ਨੇ ਬਾਵਣ ਰੂਪ ਧਾਰ ਕੇ ਬਲ ਰਾਜੇ ਨੂੰ ਪਤਾਲ ਭੇਜਿਆ ਸੀ, ਉੱਥੇ ਯੱਗਸ਼ਾਲਾ ਹੈ। ਉਸ ਯੱਗਸ਼ਾਲਾ ਵਿੱਚ ਗੁਰੂ ਜੀ ਜਾ ਬਿਰਾਜੇ। ਕੁਝ ਚਿਰ ਸੱਤਿਆ ਧਰਮ ਦਾ ਉਪਦੇਸ਼ ਦਿੰਦੇ ਰਹੇ। ਜਗਸ਼ਾਲਾ ਤੋਂ ਥੋੜ੍ਹੇ ਕੁ ਨੇੜੇ ਹੀ ਸੁਹਾਣ ਤੇ ਮਜ਼ਾਰ ਪਿੰਡਾਂ ਦੇ ਵਿਚਾਲ ਇੱਕ ਮੇਲਾ ਲੱਗਦਾ ਸੀ, ਜੋ 41 ਦਿਨ ਰਹਿੰਦਾ ਸੀ। ਇਸ ਅਸਥਾਨ ਉੱਤੇ ਕਰਾਮਾਤੀ ਦੇਗ ਪਈ ਸੀ, ਜੋ ਸੱਤਾਂ ਧਾਤਾਂ ਦੀ ਬਣੀ ਹੋਈ ਖਿਆਲ ਕੀਤੀ ਜਾਂਦੀ ਹੈ। ਉਸ ਵਿੱਚ 51 ਮਣ ਚਾਵਲ ਤੇ 21 ਟੁੰਬੇ ਰਿੱਝਦੇ ਸਨ। ਇਹ ਵਿਚਾਰ ਹੈ ਕਿ ਇਹ ਦੇਗ ਬਲ ਰਾਜੇ ਨੇ ਤਿਆਰ ਕਰਵਾਈ ਸੀ। ਗੁਰੂ ਜੀ ਨੇ ਮੇਲੇ ਉੱਪਰ ਆਪਣੇ ਮਿਸ਼ਨ ਦਾ ਪ੍ਰਚਾਰ ਸ਼ੁਰੂ ਕੀਤਾ। ਗੁਰਬਾਣੀ ਦਾ ਕੀਰਤਨ ਸੁਣਨ ਵਾਸਤੇ ਲੋਕ ਕੋਲ ਬੈਠਦੇ ਗਏ। ਜਦੋਂ ਚੰਗਾ ਤਗੜਾ ਇਕੱਠ ਹੋ ਗਿਆ ਤਾਂ ਗੁਰੂ ਜੀ ਨੇ ਇੱਕ ਉਪਦੇਸ਼ਕ ਦੀ ਤਰ੍ਹਾਂ ਉੱਠ ਕੇ ਪ੍ਰਚਾਰ ਕੀਤਾ। ਉਹਨਾਂ ਦੇ ਹਿਰਦਿਆਂ ਦੀ ਮੈਲ ਹਰੀ ਤੇ ਭਰਮ ਦੂਰ ਕੀਤੇ। ਇਸ ਅਸਥਾਨ ਉੱਤੇ ਇੱਕ ਕੌਤਕ ਹੋਇਆ ਜੋ ਬੜਾ ਅਚਰਜ ਸੀ। ਇੱਕ ਸੁਦਾਗਰ ਨੇ ਸੁੱਖਣਾ ਸੁੱਖੀ ਹੋਈ ਸੀ ਕਿ ਉਹ ਚਾਵਲਾਂ ਦੀ ਦੇਗ ਭਰੇ। ਉਸ ਨੇ 51 ਮਣ ਤੋਂ ਵੱਧ ਚਾਵਲ ਪਾ ਦਿੱਤੇ, ਪਰ ਦੇਗ ਨਾ ਭਰੀ। ਉਹ ਬਹੁਤ ਹੈਰਾਨ ਹੋਇਆ। ਆਖਦੇ ਨੇ 20 ਕੁ ਮਣ ਚਾਵਲ ਹੋਰ ਸਿੱਟ ਦਿੱਤੇ, ਦੇਗ ਫਿਰ ਵੀ ਨਾ ਭਰੀ। ਉਹ ਡਰ ਗਿਆ ਕਿ ਪੀਰ ਨਿਰਾਸ਼ ਹੋ ਗਿਆ ਹੈ, ਸ਼ਾਇਦ ਉਸ ਕੋਲੋਂ ਕੋਈ ਭੁੱਲ ਹੋ ਗਈ ਹੈ। ਉਹ ਗੁਰੂ ਮਹਾਰਾਜ ਜੀ ਨੂੰ ਖੁਦਾ ਦਾ ਭਗਤ ਤੇ ਉੱਚਾ ਪੀਰ ਸਮਝ ਕੇ ਗੁਰੂ ਜੀ ਦੇ ਕੋਲ ਆਇਆ। ਉਸਨੇ ਬੇਨਤੀ ਕੀਤੀ ਕਿ ਗੁਰੂ ਜੀ ਮਿਹਰ ਕਰੋ ਤੇ ਦੇਗ ਭਰ ਜਾਵੇ। ਗੁਰੂ ਜੀ ਉੱਠੇ, ਪੰਜ ਮੁੱਠਾਂ ਚਾਵਲ ਸੁੱਟੇ ਤਾਂ ਦੇਗ ਭਰ ਗਈ। ਇਹ ਸ਼ਕਤੀ ਵੇਖ ਕੇ ਸੁਦਾਗਰ ਗੁਰੂ ਮਹਾਰਾਜ ਜੀ ਦੇ ਚਰਨੀਂ ਲੱਗਾ। ਦੇਗ ਤਿਆਰ ਹੋਈ, ਮੇਲੇ ਦੇ ਸਾਰੇ ਲੋਕ ਰੱਜ ਗਏ, ਪਰ ਦੇਗ ਵਿੱਚੋਂ ਚਾਵਲ ਨਾ ਮੁੱਕੇ। ਅਜੇ ਤੱਕ ਗੁਰੂ ਜੀ ਦੇ ਗੁਣ ਗਾਏ ਜਾਂਦੇ ਹਨ। ਪੀਰ ਹਿੰਦੂ।
ਨਾਨਕ ਸ਼ਾਹ ਜੀ ਦੇ ਨਾਮ ਨਾਮ ਚੇਤਾ ਕੀਤਾ ਜਾਂਦਾ ਹੈ, ਧੰਨ ਮੇਰਾ ਗੁਰੂ ਨਾਨਕ ਜੀ। ਮਜ਼ਾਰ ਤੋਂ ਤੁਰ ਕੇ ਗੁਰੂ ਜੀ ਕਾਬਲ ਵੱਲ ਨੂੰ ਮੁੜੇ। ਕਾਬਲ ਉਸ ਥਾਂ ਤੋਂ 40 ਕੋਹ ਸੀ ਤੇ ਰਾਹ ਵਿੱਚ ਐਸੇ ਪਹਾੜ ਆਉਂਦੇ ਸਨ ਜਿਨ੍ਹਾਂ ਨੂੰ ਪਰੀਆਂ ਦੇ ਪਹਾੜ ਆਖਿਆ ਜਾਂਦਾ ਸੀ। ਇਹ ਵੀ ਖਿਆਲ ਹੈ ਕਿ ਇੱਥੋਂ ਦੇ ਲੋਕ ਬਹੁਤ ਸੁੰਦਰ ਤੇ ਦੇਵਤਿਆਂ ਵਾਂਗ ਭੋਲੇ ਭਾਲੇ ਵੱਲ ਛਲ ਤੋਂ ਰਹਿਤ ਸਨ। 51 ਦੇਵਤਿਆਂ ਦੀ ਪੂਜਾ ਕਰਦੇ ਸੀ। ਗੁਰੂ ਜੀ ਨੇ ਉਹਨਾਂ ਨੂੰ ਇੱਕ ਪ੍ਰਮਾਤਮਾ ਦੀ ਸੋਝ ਕਰਾਈ ਤੇ ਦੇਵੀ ਦੇਵਤਿਆਂ ਦੀ ਪੂਜਾ ਤੋਂ ਹਟਾਇਆ। ਇਹ ਇਲਾਕਾ ਅਜੇ ਮੁਸਲਮਾਨ ਨਹੀਂ ਸੀ ਹੋਇਆ। ਹੌਲੀ-ਹੌਲੀ ਮੰਜ਼ਲੋਂ ਮੰਜ਼ਲੀ ਗੁਰੂ ਜੀ ਕਾਬਲ ਆ ਗਏ। ਕਾਬਲ ਅਫਗਾਨਿਸਤਾਨ ਦੀ ਰਾਜਧਾਨੀ ਸੀ ਤੇ ਮੁਗਲਾਂ ਦਾ ਰਾਜ ਸੀ। ਕਾਬਲ ਵਿੱਚ ਗੁਰੂ ਜੀ ਕਾਫੀ ਚਿਰ ਰਹੇ ਪ੍ਰਤੀਤ ਹੁੰਦੇ ਹਨ, ਕਿਉਂਕਿ ਇੱਥੇ ਆਪ ਦੀਆਂ ਬਹੁਤ ਸਾਰੀਆਂ ਯਾਦਗਾਰਾਂ ਹਨ। ਕਾਬਲ ਦੇ ਨੌ ਚੌ ਤੇ ਚੋਹਾਂ ਸਾਹਿਬ ਗੁਰਦੁਆਰਾ ਹੈ, ਜੋ ਜਲਾਲਾਬਾਦ ਵਾਲੀ ਸੜਕ ਉੱਤੇ ਹੈ। ਇੱਥੇ ਵਿਸਾਖੀ ਨੂੰ ਮੇਲਾ ਲੱਗਦਾ ਹੈ, ਕੜਾਹ ਪ੍ਰਸ਼ਾਦ ਤੇ ਪੰਜਾ ਵੀ ਲੱਗਦਾ ਹੈ। ਇੱਥੇ ਗੁਰੂ ਜੀ ਇੱਕ ਹੰਕਾਰੀ ਫਕੀਰ ਨੂੰ ਮਿਲੇ ਸਨ, ਜੋ ਥੋੜ੍ਹੀਆਂ ਜਿਹੀਆਂ ਕਰਾਮਾਤਾਂ ਹਾਸਲ ਕਰਕੇ ਹੰਕਾਰੀ ਹੋ ਗਿਆ ਸੀ ਤੇ ਜਨਤਾ ਨੂੰ ਭੁਲੇਖਿਆਂ ਵਿੱਚ ਪਾ ਕੇ ਲੁੱਟਦਾ ਸੀ। ਗੁਰੂ ਜੀ ਨੇ ਉਸ ਨੂੰ ਸਤਮਾਰਗ ਦਾ ਰਾਹ ਦੱਸਿਆ। ਕਾਬਲ ਦੇ ਕੁਝ ਸ਼ਰਧਾਲੂਆਂ ਨੇ, ਜੋ ਪੜ੍ਹੇ ਲਿਖੇ ਹਨ, ਗੁਰੂ ਜੀ ਦੀ ਬਾਣੀ ਲਿਖ ਕੇ ਰੱਖ ਲਈ, ਜੋ ਪੋਥੀ ਰੂਪ ਰਹੀ ਤੇ ਗੁਰੂ ਜੀ ਦੇ ਮਿਸ਼ਨ ਦਾ ਪ੍ਰਚਾਰ ਉਸ ਰਾਹੀਂ ਹੁੰਦਾ ਰਿਹਾ। ਕਾਬਲ ਵਿੱਚ ਅਜੇ ਕਈ ਐਸੇ ਲੋਕ ਹਨ ਜੋ ਗੁਰੂ ਜੀ ਦੇ ਸਮੇਂ ਤੋਂ ਸਿੱਖ ਚਲੇ ਆ ਰਹੇ ਹਨ। ਉਹ ਗੁਰੂ ਜੀ ਦੀ ਬਾਣੀ ਨਾਲ ਪ੍ਰੀਤ ਰੱਖਦੇ ਹਨ। ਕਾਬਲ ਦੇ ਨੇੜੇ ਰਹਿੰਦਿਆਂ ਗੁਰੂ ਜੀ ਨੂੰ ਪਤਾ ਲੱਗਾ ਕਿ ਘੜੂਕਾ ਨਾਮ ਦਾ ਫਕੀਰ ਪਹਾੜ ਦੀ ਚੋਟੀ ਉੱਤੇ ਤਪੱਸਿਆ ਕਰ ਰਿਹਾ ਹੈ। ਉਹ ਕਿਸੇ ਦੇ ਬੁਲਾਇਆਂ ਬੋਲਦਾ ਨਹੀਂ, ਕਈ ਸਾਲ ਹੋ ਗਏ ਸਨ। ਉਸ ਦਾ ਇਹ ਨੇਮ ਧਾਰਿਆ ਹੋਇਆ ਹੈ ਕਿ ਜੇ ਕੋਈ ਉਸ ਨੂੰ ਬੁਲਾ ਲਵੇਗਾ, ਉਸ ਨੂੰ ਉਹ ਮੂਰਛਿਤ ਧਾਰੇਗਾ। ਹੁਣ ਤੱਕ ਕਈ ਫਕੀਰ ਤੇ ਪੀਰ ਉਸ ਦੀ ਸਮਾਧੀ ਨੂੰ ਭੰਗ ਕਰਨ ਵਾਸਤੇ ਗਏ ਹਨ, ਪਰ ਕਿਸੇ ਦੇ ਆਖੇ ਨਹੀਂ ਲੱਗਾ। ਸਾਰੇ ਨਿਰਾਸ਼ ਹੋ ਕੇ ਵਾਪਸ ਮੁੜ ਆਉਂਦੇ ਰਹੇ ਹਨ। ਜਦੋਂ ਸੰਸਾਰ ਜੇਤੂ ਦਾਤਾਰ ਨੇ ਇਹ ਸੁਣਿਆ ਤਾਂ ਝੱਟ ਉਧਰ ਨੂੰ ਮੁੜੇ। 25 ਕੋਹ ਪੰਧ ਸੀ, ਕੋਈ ਪਰਵਾਹ ਨਾ ਕੀਤੀ, ਉਹਦੇ ਕੋਲ ਜਾ ਪਹੁੰਚੇ। ਜਦੋਂ ਗੁਰੂ ਜੀ ਘੜੂਕੇ ਕੋਲ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਘੜੂਕੇ ਦਾ ਤਣ ਸੁੱਕ ਰਿਹਾ ਹੈ। ਮੂਰਖਤਾ ਦਾ ਹਠ ਕਰਕੇ ਉਹ ਦੇਹੀ ਨੂੰ ਰੋਲ ਰਿਹਾ ਹੈ। ਗੁਰੂ ਜੀ ਨੂੰ ਉਸ ਉਤੇ ਬਹੁਤ ਤਰਸ ਆਇਆ। ਉਸ ਸਮੇਂ ਅੰਮ੍ਰਿਤ ਵੇਲਾ ਸੀ। ਗੁਰੂ ਜੀ ਨੇ ਇੱਕ ਸ਼ਬਦ ਦਾ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ, ਜੋ ਆਸਾ ਰਾਗ ਵਿੱਚ ਹੈ। ਕਾਚੀ ਗਾਗਰ ਦੇ ਦੁਹੇਲੀ, ਉਪਜੈ ਬਿਨਸੈ ਦੁਖ ਪਾਈ। ਇਹ ਜਗ ਸਾਗਰ ਦੁੱਤਰ ਕਿਉ ਤਰੀਐ, ਬਿਨ ਹਰ ਗੁਰ ਪਾਰ ਨ ਪਾਈ। ਤੁਝ ਬਿਨ ਅਵਰ ਨ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨ ਕੋਈ ਹਰੇ। ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਰਹਾਉ। ਸਾਸ ਬਰੀ ਘਰ ਵਾਸ ਨ ਦੇਵੈ, ਪਿਰ ਸਿਉ ਮਿਲਨ ਨ ਦੇਈ ਬੁਰੀ। ਸਖੀ ਸਾਜਨੀ ਕੇ ਹਉ ਚਰਨ ਸਰੇਵਿਓ, ਹਰਿ ਗੁਰ ਕਿਰਪਾ ਤੇ ਨਦਰੀ ਧਰੇ। ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨ ਅਵਰ ਕੋਈ। ਜਿਉ ਤੂੰ ਰਾਖੈ ਤਿਵ ਹੀ ਰਹਿਣਾ, ਦੁਖ ਸੁਖ ਦੇਵੈ ਕਰੈ ਸੋਈ। ਆਸਾ ਮਨਸਾ ਦੋਊ ਬਿਨਾਸਤ, ਤ੍ਰਿਗੁਣ ਆਸ ਨਿਰਾਸ ਭਈ। ਤੁਰੀ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਈ। ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਖ ਅਭੇਵਾ। ਨਾਨਕ ਰਾਮ ਨਾਮ ਮਨ ਰਾਤਾ, ਗੁਰਮਤਿ ਪਾਏ ਸਹਿਜ ਸੇਵਾ। ਜਿਸ ਦਾ ਅਰਥ ਹੈ ਕਿ ਗੁਰੂ ਜੀ ਆਖਦੇ ਨੇ, ਹੇ ਪਰਮਾਤਮਾ, ਤੇਰੀ ਕਿਰਪਾ ਬਿਨਾਂ ਇਹ ਸਰੀਰ ਕੱਚੀ ਗਾਗਰ ਸਮਾਨ ਹੈ, ਪਤਾ ਨਹੀਂ ਇਸ ਨੇ ਕਦੋਂ ਟੁੱਟ ਜਾਣਾ ਹੈ। ਇਸ ਨਿਕੰਮੇ ਸਰੀਰ ਵਿੱਚ ਰਹਿੰਦਿਆਂ ਹੋਇਆਂ ਮਨ ਵੀ ਹੰਕਾਰ ਦੇ ਕਾਰਨ ਜਨਮ ਮਰਨ ਦੇ ਦੁੱਖ ਸਹਿੰਦਾ ਰਹਿੰਦਾ ਹੈ। ਹੰਕਾਰ ਤੇ ਅਗਿਆਨਤਾ ਦੇ ਕਾਰਨ ਦੁਖੀ ਮਨ ਇਸ ਭਵ ਸਾਗਰ ਨੂੰ ਕਿਵੇਂ ਪਾਰ ਕਰ ਸਕਦਾ ਹੈ? ਸਿੱਧੀ ਜਿਹੀ ਗੱਲ ਹੈ ਕਿ ਗੁਰੂ ਦੇ ਮਿਲੇ ਬਿਨਾਂ ਤੇ ਵਾਹਿਗੁਰੂ ਦੀ ਕਿਰਪਾ ਦੇ ਬਿਨਾਂ ਜਨਮ ਮਰਨ ਦੇ ਦੁੱਖ ਨਹੀਂ ਕੱਟੇ ਜਾਂਦੇ, ਨਾ ਮਨ ਸ਼ਾਂਤ ਹੁੰਦਾ ਹੈ। ਇਸ ਵਾਸਤੇ ਮੈਂ ਉੱਚੀ ਕੂਕ ਕੇ ਆਖਦਾ ਹਾਂ ਕਿ ਪ੍ਰਭੂ, ਤੇਰੇ ਬਿਨਾਂ ਹੋਰ ਕੋਈ ਨਹੀਂ ਜੋ ਜੀਵ ਦੀ ਕਲਿਆਣ ਕਰੇ। ਸਾਰੇ ਰੰਗਾਂ ਤੇ ਸ਼ਕਲਾਂ ਵਿੱਚ ਤੇਰਾ ਹੀ ਰੂਪ ਦਿਸ ਰਿਹਾ ਹੈ। ਬਖਸ਼, ਦਇਆ ਕਰ। ਮੂਰਖਤਾ ਰੂਪੀ ਸੱਸ ਭੈੜੀ ਹੈ, ਉਸ ਸੁੱਖ ਨਾਲ ਘਰ ਨਹੀਂ ਵਸਣ ਦਿੰਦੀ। ਭਾਵ ਮਨ ਆਪਣੇ ਪਤੀ ਪਰਮੇਸ਼ਵਰ ਨੂੰ ਯਾਦ ਕਰਨ ਵਾਸਤੇ ਆਪਣੇ ਆਪ ਨੂੰ ਨਹੀਂ ਵਿਚਾਰਦਾ। ਅਵਿਦਿਆ ਤੇ ਅਗਿਆਨਤਾ ਦੇ ਕਾਰਨ ਘਰ ਦੇ ਵਿੱਚ, ਆਤਮਾ ਦੇ ਵਿੱਚ ਪਰਮਾਤਮਾ ਪਤੀ ਵਸਦਾ ਹੈ, ਪਰ ਉਸ ਨਾਲ ਮੇਲ ਨਹੀਂ ਹੁੰਦਾ। ਮੈਂ ਉਹਨਾਂ ਸਖੀਆਂ ਦੇ ਚਰਨ ਘੁੱਟਾਂ ਜੋ ਪਤੀ ਪਰਮਾਤਮਾ ਨਾਮ ਮੇਲ ਕਰਾ ਦੇਣ ਤੇ ਸੁੱਖ ਦਾ ਸਾਹ ਆਵੇ। ਲੰਮੀ ਵਿਚਾਰ ਪਿੱਛੋਂ ਇਸ ਨਤੀਜੇ ਉੱਤੇ ਪੁੱਜੇ ਕਿ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਚੰਗਾ ਮਿੱਤਰ ਨਹੀਂ, ਪਰਮਾਤਮਾ ਜਿਵੇਂ ਰੱਖਦਾ ਤਿਵੇਂ ਰਹਿਣਾ ਚਾਹੀਏ। ਆਸਾ, ਵਾਸ਼ਨਾ ਤੇ ਸੋਚਾਂ ਸੋਚਣੀਆਂ ਇਹ ਸਭ ਨਾਸ਼ ਕਰਨ ਵਾਲੀਆਂ ਹਨ। ਹੱਜ ਨਹੀਂ ਕਰਨਾ ਚਾਹੀਦਾ। ਸਾਰੇ ਹੰਕਾਰ ਛੱਡ ਦਈਏ, ਨੇਮ ਧਾਰੀਏ, ਸਧਾਰਨਤਾ ਵਿੱਚ ਰਿਆਂ ਆਪ ਹੀ ਉਸ ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ ਹੈ। ਸਿਰਫ ਦਿਨ ਰਾਤ ਉਸ ਦਾ ਸਿਮਰਨ ਕਰਨਾ ਚਾਹੀਏ। ਸਿਮਰਨ ਕਰਨਾ ਜ਼ਰੂਰੀ ਹੈ। ਜਿਸ ਦੇ ਹਿਰਦੇ ਵਿੱਚ ਸਿਮਰਨ ਦਾ ਵਾਸਾ ਹੈ, ਉਸ ਨੂੰ ਜਪ ਤਪ ਤੇ ਹਠ ਕਰਮ।
ਯੋਗ ਅਭਿਆਸ ਦੀ ਲੋੜ ਨਹੀਂ। ਗੁਰੂ ਜੀ ਆਖਦੇ ਹਨ, RAM ਨਾਮ ਪਰਮਾਤਮਾ ਦੀ ਭਗਤੀ ਵਿੱਚ ਮਨ ਜਦੋਂ ਰੰਗਿਆ ਜਾਂਦਾ ਹੈ ਤਦੋਂ ਸਭ ਸੁੱਖ ਹੁੰਦੇ ਹਨ, ਪਰ ਰੰਗਿਆ ਜਾਂਦਾ ਹੈ ਗੁਰੂ ਦੀ ਸਿੱਖਿਆ ਨਾਲ। ਸੂਰਜ ਦੀ ਟਿੱਕੀ ਚੜ੍ਹਨ ਤੋਂ ਪਹਿਲਾਂ ਜਦੋਂ ਤਰੇਲ ਦੇ ਮੋਤੀ ਗੁਲਾਬ ਦੀਆਂ ਫੁੱਲ ਪੱਤੀਆਂ ਉੱਤੇ ਕਲੋਲ ਕਰ ਰਹੇ ਸਨ, ਉਸੇ ਵੇਲੇ ਆਸਾ ਰਾਗ ਵਿੱਚ ਕੀਤੀ ਪ੍ਰਭੂ ਦੀ ਉਸਤਤ ਨੇ ਚਾਰ ਚੁਫੇਰੇ ਸ਼ਾਂਤ ਤੇ ਪਿਆਰ ਦੀ ਵਰਖਾ ਕਰ ਦਿੱਤੀ। ਸੁਰੀਲੀ ਪ੍ਰੀਤ ਭਿੰਨੀ ਧੁਨ ਨਾਲ ਪਰਬਤ ਤੇ ਅਸਮਾਨ ਗੂੰਜ ਉੱਠਿਆ। ਤੂੰ ਹੀ ਤੂੰ ਦੀ ਆਵਾਜ਼ ਆਉਣ ਲੱਗੀ। ਘੜੂਕਾ ਦੇ ਚੇਲੇ ਸੁੱਤੇ ਜਾਗ ਪਏ। ਉਹ ਗੁਰੂ ਜੀ ਦੇ ਕੋਲ ਆ ਖਲੋਤੇ। ਘੜੂਕਾ ਦਾ ਸਰੀਰ ਕੰਬ ਉੱਠਿਆ। ਉਸ ਦੇ ਹਿਰਦੇ ਵਿੱਚ ਖਲਬਲੀ ਮੱਚੀ। ਅੱਖਾਂ ਜੋ ਮੁੰਦੀਆਂ ਰਹਿੰਦੀਆਂ ਸੀ, ਉਹ ਆਪਣੇ ਆਪ ਖੁੱਲ੍ਹੀਆਂ। ਤਾਲੂ ਨਾਲ ਜੁੜੀ ਹੋਈ ਜ਼ਬਾਨ ਹਿੱਲ ਪਈ। ਧਿਆਨ ਟੁੱਟ ਗਿਆ। ਸੁੱਤੇ ਸਿੱਧ ਹੀ ਘੜੂਕਾ ਦੇ ਬੁੱਲ੍ਹਾਂ ਤੋਂ ਨਿਕਲ ਗਿਆ, ਕੌਣ ਆਇਆ? ਕਿਸ ਨੇ ਰਾਗ ਗਾਇਆ? ਨਿਰਾ ਰਾਗ ਹੀ ਨਹੀਂ ਗਾਇਆ, ਸਗੋਂ ਸੱਤਿਆ ਮਾਰਗ ਦੀ ਸੱਤ ਦਿੱਤੀ ਹੈ। ਗੁਰੂ ਜੀ ਦਾ ਬਚਨ ਸੀ, ਕੌਣ ਹੈ? ਘੜੂਕਾ ਫਿਰ ਬੋਲਿਆ, ਨਾਨਕ ਨਿਰੰਕਾਰੀ ਤੈਨੂੰ ਮਿਲਣ ਵਾਸਤੇ ਆਇਆ ਹੈ। ਘੜੂਕਾ ਦਾ ਨੇਮ ਟੁੱਟ ਗਿਆ, ਉਹ ਬੋਲ ਪਿਆ। ਉਸਨੇ ਝੱਟ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਗੁਰੂ ਜੀ ਨੂੰ ਗੁਰੂ ਧਾਰਨ ਕਰ ਲਿਆ। ਅੱਜ ਵੀ ਘੜੂਕਾ ਅਸਥਾਨ ਪ੍ਰਸਿੱਧ ਹੈ ਤੇ ਹਰ ਪੁੰਨਿਆ ਨੂੰ ਮੇਲਾ ਲੱਗਦਾ ਹੈ। ਉਸ ਮੇਲੇ ਉੱਤੇ ਗੁਰੂ ਨਾਨਕ ਜੀ ਤੇ ਘੜੂਕਾ ਦੇ ਮੇਲ ਦੀ ਸਾਖੀ ਸੁਣਾਈ ਜਾਂਦੀ ਹੈ। ਇਹ ਸੀ ਸਾਡੀ ਅੱਜ ਦੀ ਸਾਖੀ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ।